ਅੱਜ ਦੁਬਈ ਦੇ ਵਿੱਚ ਮੈਟਰੋਪੋਲੀਟਨ ਹੋਟਲ ਦੇ ਵਿੱਚ ਦੁਬਈ ਇੰਟਰਨੈਸ਼ਨਲ ਬਿਜ਼ਨਸ ਅਵਾਰਡ ਦੇ ਵਿੱਚ ਖਾਸ ਕਰਕੇ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਨੂੰ ਸੱਦਾ ਦਿੱਤਾ ਗਿਆ ਉਹਨਾਂ ਦੀਆਂ ਸੇਵਾਵਾਂ ਦੇਖਦੇ ਹੋਏ, ਔਰ ਉਹਨਾਂ ਨੂੰ ਅੱਜ ਨੈਚੁਰਲ health ਗੁਰੂ ਦੇ ਅਵਾਰਡ ਨਾਲ ਜਿਹੜਾ ਸਨਮਾਨ ਹੈਗਾ ਉਹ ਕੀਤਾ ਗਿਆ।
And up next, Natural Health Guru, Dr. Varinder Singh Bhullar. Of course, health nowadays is extremely important in the world of the present era. Health freaks are almost anywhere and everywhere.
ਕੁਦਰਤੀ ਸਿਹਤ ਵਿਗਿਆਨ ਦਾ ਜਿਹੜਾ DNA ਆ, ਉਹ ਸਾਡੇ ਮੁਲਕ ਦੇ ਕੋਲ ਆ, ਸਾਡੇ ਦੇਸ਼ ਦੇ ਕੋਲ ਆ ਔਰ ਇਸੇ ਤਰ੍ਹਾਂ ਅਗਰ ਅਸੀਂ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਲਿਜਾਣ ਦੀ ਹਿੰਮਤ ਕਰਾਂਗੇ, ਡੈਫੀਨੇਟਲੀ ਬਹੁਤ ਸਾਰੇ ਦੇਸ਼ ਇਹਨੂੰ ਸਮਝਣਾ ਵੀ ਚਾਹੁੰਦੇ ਆ ਤੇ ਇਹਦੇ 'ਚ ਅੱਗੇ ਵਧਣਾ ਵੀ ਚਾਹੁੰਦੇ ਆ।
ਜਿਹੜੇ ਦੁਬਈ 'ਚ ਰਹਿੰਦਾ ਭਾਈਚਾਰਾ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ 'ਚ ਘਿਰਿਆ ਹੋਇਆ, ਚਾਹੇ ਸਮੇਂ ਤੋਂ ਪਹਿਲਾਂ ਵਾਲ ਸਫੈਦ ਹੋਣ ਦਾ ਮਾਮਲਾ ਹੋਵੇ, ਚਾਹੇ ਝੜਨ ਦਾ ਮਾਮਲਾ ਹੋਵੇ, ਜਾਂ ਫਿਰ ਅਸੀਂ ਕਹਿ ਲਈਏ ਕਿ ਫੈਟੀ ਲੀਵਰ ਦਾ ਮਾਮਲਾ ਹੋਵੇ।
ਜੀ। ਛੋਟੇ ਜਿਹੇ ਮੈਸੇਜ ਰਾਹੀਂ ਮੈਂ ਅਗਰ ਕੋਈ ਸੁਨੇਹਾ ਦੇਣਾ ਚਾਹਾਂ ਤਾਂ ਉਹ ਇਹੀ ਹੈ ਕਿ ਆਪਣੇ ਖਾਣੇ ਦੇ ਵਿੱਚ ਰਾਤ ਨੂੰ ਕਮ ਸੇ ਕਮ ਮਿਲਟਸ ਜ਼ਰੂਰ ਐਡ ਕਰੋ। ਅਗਰ ਤੁਸੀਂ ਇੱਕ ਟਾਈਮ ਮਿਲਟਸ ਐਡ ਕਰਦੇ ਹੋ ਤਾਂ ਤੁਹਾਡੇ ਸਰੀਰ ਦੇ ਵਿੱਚੋਂ 30% ਗੰਦਗੀ ਬਾਹਰ ਚਲ ਜਾਏਗੀ। ਦੋ ਟਾਈਮ ਮਿਲਟਸ ਐਡ ਕਰਦੇ ਹੋ ਤਾਂ 60% ਬਾਹਰ ਜਾਏਗੀ ਔਰ ਤਿੰਨ ਟਾਈਮ ਕਰਦੇ ਹੋ ਤਾਂ 100% ਗੰਦਗੀ ਬਾਹਰ ਨਿਕਲ ਜਾਏਗੀ ਪੂਰੀ ਦੀ ਪੂਰੀ। ਹਰ ਰੋਗ ਬਲੌਕੇਜ ਹੈ, ਹਰ ਰੋਗ ਕਲੌਟਿੰਗ ਹੈ, ਹਰ ਰੋਗ ਡਿਪੋਜ਼ਿਟ ਹੈ, ਐਕਸਟਰਾ ਡਿਪੋਜ਼ਿਟ ਹੈ ਔਰ ਹਰ ਰੋਗ ਬਾਡੀ 'ਚ ਐਕਸਟਰਾ ਗਰੋਥ ਹੈ। ਤਾਂ ਸਾਰੀਆਂ ਚੀਜ਼ਾਂ ਨੂੰ ਬਾਡੀ ਤੋਂ ਡਿਸੋਲਵ ਕਰਨ ਲਈ, ਡਿਟੌਕਸ ਕਰਨ ਲਈ ਮਿਲਟਸ ਆਪਣੇ ਖਾਣੇ 'ਚ ਐਡ ਕਰੋ। ਇਹ ਸ਼ਾਰਟ ਟਰਮ ਦੇ ਛੋਟਾ ਜਿਹਾ ਸੁਨੇਹਾ ਹੈ।
ਸਭ ਨੂੰ ਇੱਥੇ ਇਹ ਕਿ ਡਾਇਬੀਟੀਜ਼ ਔਰ ਮੋਟਾਪਾ ਦੋ ਹੀ ਸਭ ਤੋਂ ਵੱਡੀ ਬਿਮਾਰੀਆਂ ਨੇ ਇੱਥੇ, ਔਰ ਇੱਥੇ ਨਹੀਂ ਸਭ ਜਗ੍ਹਾ ਕੋਈ ਮੈਂ ਰਿਕੁਐਸਟ ਕਰ ਰਿਹਾ ਸੀ ਇੱਥੇ ਡਾਕਟਰ ਸਾਹਿਬ ਨੂੰ ਕਿ ਅਗਲੇ ਪ੍ਰੋਗਰਾਮ ਬਣਾਉਣ ਨੂੰ ਕੈਂਪ ਲਗਾਉਣ ਇੱਥੇ, ਬੜਾ ਫਾਇਦਾ ਹੋਏਗਾ ਲੋਕਾਂ ਨੂੰ।
ਤੇ ਫਿਰ ਡਾਕਟਰ ਸਾਹਿਬ ਦਾ ਕੈਂਪ ਲਗਵਾ ਲਓ ਜੀ। ਮੋਟਾਪੇ ਤੋਂ ਬੜੇ ਪਰੇਸ਼ਾਨ ਨੇ ਦੁਬਈ ਵਾਲੇ।
ਦੁਬਈ ਬਹੁਤ ਬਿਜ਼ੀ ਸ਼ਹਿਰ ਹੈਗਾ, ਤਾਂ ਹਰ ਇਨਸਾਨ ਇੱਕ ਦੌੜ 'ਚ ਹੈ।
ਹਾਂਜੀ,
ਮੈਂ ਵੀ ਇੱਥੇ ਆਬਜ਼ਰਵ ਕੀਤਾ, ਹਰ ਇਨਸਾਨ ਆਪਣੀ ਇੱਕ ਦੌੜ 'ਚ ਹੈ। ਜਦੋਂ ਅਸੀਂ ਹਰ ਟਾਈਮ ਤੇ ਦੌੜ ਦੇ ਵਿੱਚ ਹੁੰਨੇ ਆ ਤਾਂ ਸਾਡਾ ਨਰਵਸ ਤੇ ਮੈਟਾਬੋਲਿਕ ਫੇਲਿਅਰ ਹੁੰਦਾ ਹੈ। ਭਾਵ ਸਾਡਾ ਸਟ੍ਰੈਸ ਲੈਵਲ, ਸਾਡਾ ਨਰਵਸ ਸਿਸਟਮ ਉਸ ਲੈਵਲ ਤੇ ਵੀਕ ਹੋਣਾ ਸ਼ੁਰੂ ਹੋ ਜਾਂਦਾ ਕਿ ਜੋ ਅਸੀਂ ਖਾਂਦੇ ਆ ਉਹ ਵੀ 100% ਐਨਰਜੀ 'ਚ ਕਨਵਰਟ ਨਹੀਂ ਹੁੰਦਾ ਹੈਗਾ। ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਕੰਮ ਬੰਦ ਕਰਨਾ ਹੈ। ਨੈਚੁਰਲ ਸਾਇੰਸ ਨਾਲ ਜਦੋਂ ਜੁੜੋਗੇ, ਤੁਸੀਂ ਬਹੁਤ ਜ਼ਿਆਦਾ ਸਟੈਮਿਨਾ ਵਧਾ ਲੋਗੇ ਆਪਣਾ।
ਓਕੇ।
ਤੇ ਚੀਜ਼ਾਂ ਨੂੰ ਬੈਲੈਂਸ ਕਰਨਾ ਸਿੱਖਣਾ ਹੈਗਾ 21ਵੀਂ ਸਦੀ ਦੇ ਵਿੱਚ, ਉਹਦੇ ਲਈ ਨੈਚੁਰਲ ਸਾਇੰਸ ਤੁਹਾਡਾ ਬਹੁਤ ਵੱਡਾ ਸਾਥ ਦਿੰਦੀ ਹੈ ਔਰ ਤੁਹਾਡਾ ਆਪਣਾ ਡਾਕਟਰ ਜਿਹੜਾ ਨੇਚਰ ਨੇ ਮਾਂ ਦੇ ਗਰਭ ਚੋਂ ਤੁਹਾਡੇ ਅੰਦਰ ਫਿੱਟ ਕਰਕੇ ਭੇਜਿਆ ਸੀ, ਉਹ ਤੁਹਾਡੇ ਨਾਲ ਖੜਦਾ ਹੈਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਤੇ ਇਹ ਅਵਾਰਡ ਦਿਖਾਉਂਦਿਆਂ ਮੈਨੂੰ ਬੜੀ ਖੁਸ਼ੀ ਤੇ ਬੜਾ ਫਖਰ ਮਹਿਸੂਸ ਹੋ ਰਿਹਾ ਹੈ ਕਿ ਅੱਜ ਦੁਬਈ ਦੇ ਵਿੱਚ ਡਾਕਟਰ ਵਰਿੰਦਰ ਸਿੰਘ ਭੁੱਲਰ ਨੂੰ, ਜਿਹੜੇ ਕਿ ਨਾਮਵਰ ਡਾਕਟਰ ਹੈਗੇ ਨੇ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਇੱਕ ਅਲੱਗ ਰੁਤਬਾ, ਇੱਕ ਅਲੱਗ ਨਾਮ ਹੈਗਾ, ਕਿਉਂਕਿ ਉਹਨਾਂ ਨੇ ਨੈਚੁਰਲ ਸਾਇੰਸ ਨੂੰ ਉਹਨਾਂ ਬੁਲੰਦੀਆਂ ਦੇ ਉੱਤੇ ਲਿਜਾਇਆ ਹੈ ਜਿਸ ਬੁਲੰਦੀਆਂ ਦੇ ਉੱਤੇ ਉਹ ਹੋਣੀ ਚਾਹੀਦੀ ਸੀ। ਸੋ ਅੱਜ ਦੁਬਈ ਦੇ ਵਿੱਚ ਮੈਟਰੋਪੋਲੀਟਨ ਹੋਟਲ ਦੇ ਵਿੱਚ ਦੁਬਈ ਇੰਟਰਨੈਸ਼ਨਲ ਬਿਜ਼ਨਸ ਅਵਾਰਡ ਦੇ ਵਿੱਚ ਖਾਸ ਕਰਕੇ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਨੂੰ ਸੱਦਾ ਦਿੱਤਾ ਗਿਆ ਉਹਨਾਂ ਦੀਆਂ ਸੇਵਾਵਾਂ ਦੇਖਦੇ ਹੋਏ, ਔਰ ਉਹਨਾਂ ਨੂੰ ਅੱਜ ਨੈਚੁਰਲ health ਗੁਰੂ ਦੇ ਅਵਾਰਡ ਨਾਲ ਜਿਹੜਾ ਸਨਮਾਨ ਹੈਗਾ ਉਹ ਕੀਤਾ ਗਿਆ। ਤਸਵੀਰਾਂ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ, ਤੁਸੀਂ ਦੇਖੋ ਡਾਕਟਰ ਵਰਿੰਦਰ ਸਿੰਘ ਭੁੱਲਰ ਸਾਡੇ ਨਾਲ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਮੁਬਾਰਕਾਂ ਇੱਕ ਵਾਰ ਫਿਰ ਮੇਰੇ ਵੱਲੋਂ। ਮੈਂ ਪਹਿਲਾਂ ਵੀ ਤੁਹਾਨੂੰ ਬਹੁਤ ਮੁਬਾਰਕਾਂ ਦਿੱਤੀਆਂ ਨੇ, ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ। ਕੀ ਕਹੋਗੇ ਇਸ ਮੌਕੇ ਤੇ?
ਸ਼ੁਕਰੀਆ, ਸ਼ੁਕਰੀਆ। ਔਰ ਮੈਂ ਸਭ ਤੋਂ ਪਹਿਲਾਂ haqeeqat TV Punjabi ਔਰ ਸਾਰੇ ਦਰਸ਼ਕਾਂ ਦਾ, ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਪਿਆਰ ਤੇ ਆਸ਼ੀਰਵਾਦ ਨਾਲ ਵੈਲਬੀਇੰਗ health ਆਰਗੇਨਾਈਜੇਸ਼ਨ ਔਰ ਸਾਡੀ ਪੂਰੀ ਦੀ ਪੂਰੀ ਰਿਸਰਚ ਟੀਮ ਜਿਹੜਾ ਰਾਤ ਦਿਨ ਕੰਮ ਕਰ ਰਹੀ ਹੈ, ਤੇ ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਇੰਟਰਨੈਸ਼ਨਲ ਲੈਵਲ ਦੇ ਉੱਪਰ ਇਹ ਨੈਚੁਰਲ health ਗੁਰੂ ਦੇ ਅਵਾਰਡ ਦੇ ਨਾਲ ਸਨਮਾਨ ਮਿਲਿਆ। ਇਹ ਵਾਕਈ ਬਹੁਤ ਇੱਕ ਇਮੋਸ਼ਨਲ ਪਲ ਔਰ ਬੜਾ ਖੁਸ਼ੀ ਵਾਲਾ ਇਹ ਪਲ ਹੈਗਾ ਜਿਹੜਾ ਪਰਮੇਸ਼ਰ ਨੇ ਸਾਡੀ ਝੋਲੀ ਪਾਇਆ। ਜਿਹੜੀ ਰਾਤ ਦਿਨ ਅਸੀਂ ਮਿਹਨਤ ਕਰਦੇ ਆ, ਮੈਂ ਅਕਸਰ ਕਹਿੰਦਾ ਹੁੰਦਾ ਕਿ ਜਦੋਂ ਇਨਸਾਨ ਨੂੰ ਸ਼ਾਬਾਸ਼ੀ ਉਹਦੀ ਜਿਹੜੀ ਹੈਗੀ ਆ ਮੌਕੇ ਤੇ ਮਿਲ ਜਾਵੇ ਤਾਂ ਉਹ ਦੁਨੀਆ ਨੂੰ ਆਪਣਾ 10 ਟਾਈਮ ਜਿੰਨੀ ਉਹਦੀ ਹਿੰਮਤ, ਹੌਸਲਾ, ਉਤਸ਼ਾਹ, ਹਿੰਮਤ ਜਿੰਨੀ ਕੁ ਹੁੰਦੀ ਉਹਦਾ ਵੀ 10 ਗੁਣਾ ਉਹ ਡਿਲੀਵਰ ਕਰਦਾ ਹੈ। ਸੋ ਇੰਨਾ ਪਿਆਰ ਦੇਣ ਲਈ haqeeqat TV Punjabi ਔਰ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਇਹ ਅਵਾਰਡ ਨੈਚੁਰਲ health ਗੁਰੂ ਦਾ ਹੈ, ਲੇਕਿਨ ਜਦੋਂ ਅਸੀਂ ਕਿਸੇ ਮੁਕਾਮ ਨੂੰ ਹਾਸਲ ਕਰਨਾ ਹੋਵੇ ਤਾਂ ਸਾਨੂੰ ਉਦੋਂ ਇੱਕ ਲਰਨਰ, ਇੱਕ ਸਟੂਡੈਂਟ ਬਣ ਕੇ ਚੱਲਣਾ ਪੈਂਦਾ ਹੈ। ਇਹ ਗੁਰੂ ਦਾ ਅਵਾਰਡ ਮਿਲਿਆ ਹੈਗਾ, ਇਹ ਦਾਸ ਦਾ ਨਹੀਂ ਹੈ, ਵੈਲਬੀਇੰਗ health ਆਰਗੇਨਾਈਜੇਸ਼ਨ ਦਾ ਹੈ। ਇਹ 'ਚ ਗੁਰੂ ਡਾਕਟਰ ਵਰਿੰਦਰ ਸਿੰਘ ਭੁੱਲਰ ਨੇ, ਗੁਰੂ ਵੈਲਬੀਇੰਗ health ਆਰਗੇਨਾਈਜੇਸ਼ਨ ਹੈ, ਪੂਰੀ ਦੀ ਪੂਰੀ ਸਾਡੀ ਟੀਮ ਹੈ ਜਿਹਨੇ ਨੈਚੁਰਲ health ਸਾਇੰਸ ਦਾ ਗੁਰੂ ਬਣ ਕੇ ਪੂਰੇ ਵਿਸ਼ਵ ਨੂੰ ਰਿਪਰੈਜ਼ੈਂਟ ਕੀਤਾ ਹੈ। ਤਾਂ ਪੂਰੀ ਦੀ ਪੂਰੀ ਟੀਮ, ਚਾਹੇ ਔਨ ਕੈਮਰਾ ਚਾਹੇ ਬੈਕ ਕੈਮਰਾ, ਜਿੰਨੇ ਵੀ ਟੀਮ ਰਾਤ ਦਿਨ ਕੰਮ ਕਰ ਰਹੀ ਹੈ, ਉਹਨਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਕੁਦਰਤੀ ਸਿਹਤ ਵਿਗਿਆਨ ਦਾ ਜਿਹੜਾ DNA ਹੈ ਉਹ ਸਾਡੇ ਮੁਲਕ ਦੇ ਕੋਲ ਆ, ਸਾਡੇ ਦੇਸ਼ ਦੇ ਕੋਲ ਆ, ਔਰ ਇਸੇ ਤਰ੍ਹਾਂ ਅਗਰ ਅਸੀਂ ਇਹਨੂੰ ਇੰਟਰਨੈਸ਼ਨਲ ਲੈਵਲ ਤੱਕ ਲਿਜਾਣ ਦੀ ਹਿੰਮਤ ਕਰਾਂਗੇ, ਡੈਫੀਨੇਟਲੀ ਬਹੁਤ ਸਾਰੇ ਦੇਸ਼ ਇਹਨੂੰ ਸਮਝਣਾ ਵੀ ਚਾਹੁੰਦੇ ਆ ਤੇ ਇਹਦੇ 'ਚ ਅੱਗੇ ਵਧਣਾ ਵੀ ਚਾਹੁੰਦੇ ਆ। ਉਹ ਹਰ ਉੱਥੋਂ ਦੀ ਪਾਪੂਲੇਸ਼ਨ ਇਹਦੇ ਵੱਲ ਆਉਣਾ ਵੀ ਚਾਹੁੰਦੀ ਹੈ ਔਰ ਬਿਮਾਰੀਆਂ ਤੋਂ ਛੁਟਕਾਰਾ ਪਾਉਣਾ ਵੀ ਚਾਹੁੰਦੀ ਹੈ।
ਅੱਛਾ ਡਾਕਟਰ ਸਾਹਿਬ, ਤੁਸੀਂ ਕਿਉਂਕਿ ਤੁਹਾਡੀ ਖਾਸੀਅਤ ਇਹ ਰਹੀ ਹੈ ਕਿ ਤੁਸੀਂ ਜਦੋਂ ਵੀ ਦਰਸ਼ਕਾਂ ਦੇ ਰੂਬਰੂ ਹੋਏ ਹੋ, ਕੋਈ ਨਾ ਕੋਈ ਨੁਸਖਾ, ਕੋਈ ਨਾ ਕੋਈ ਟੋਟਕਾ ਤੁਹਾਨੂੰ ਦੁਬਈ ਬਹੁਤ ਵਾਰ ਤੁਹਾਡਾ ਗੇੜਾ ਲੱਗਿਆ ਦੁਬਈ, ਜਿਹੜੇ ਦੁਬਈ 'ਚ ਰਹਿੰਦਾ ਭਾਈਚਾਰਾ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ 'ਚ ਘਿਰਿਆ ਹੋਇਆ, ਚਾਹੇ ਸਮੇਂ ਤੋਂ ਪਹਿਲਾਂ ਵਾਲ ਸਫੈਦ ਹੋਣ ਦਾ ਮਾਮਲਾ ਹੋਵੇ, ਚਾਹੇ ਝੜਨ ਦਾ ਮਾਮਲਾ ਹੋਵੇ, ਜਾਂ ਫਿਰ ਅਸੀਂ ਕਹਿ ਲਈਏ ਕਿ ਫੈਟੀ ਲੀਵਰ ਦਾ ਮਾਮਲਾ ਹੋਵੇ, ਇਸ ਤਰ੍ਹਾਂ ਦੇ ਵਿੱਚ ਜਿਹੜਾ ਤੁਸੀਂ ਨੈਚੁਰਲ ਪੈਥੀ ਨੂੰ ਫੋਲੋ ਕਰਦੇ ਹੋ, ਨੈਚੁਰਲ ਪੈਥੀ ਨੂੰ ਪ੍ਰਮੋਟ ਕਰਦੇ ਹੋ, ਇਹਦੇ ਵਿੱਚ ਕੋਈ ਜਿਹੜੀ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ, ਖਾਸ ਕਰਕੇ ਦੁਬਈ ਭਾਈਚਾਰੇ ਦੀ ਗੱਲ ਕਰਦੇ ਆ, ਜਿਹੜਾ ਦੁਬਈ ਦੇ ਵਿੱਚ ਸਾਡਾ ਪੰਜਾਬੀ ਭਾਈਚਾਰਾ ਰਹਿੰਦਾ, ਉਹਨਾਂ ਵਾਸਤੇ ਕੀ ਟਿਪਸ ਹੈਗੇ ਨੇ ਤੁਹਾਡੇ ਕੋਲ?
ਜੀ। ਬੜਾ ਅੱਛਾ ਸਵਾਲ ਹੈ ਤੁਹਾਡਾ। ਮੈਂ ਜਿੰਨੀ ਵਾਰੀ ਵੀ ਦੁਬਈ ਉਹਨਾਂ ਨੇ ਚੀਜ਼ਾਂ ਨੂੰ ਆਬਜ਼ਰਵ ਕਰਦੇ ਆ, ਦੁਬਈ ਭਾਈਚਾਰੇ ਵਾਲੇ ਵਾਸਤੇ ਇੱਕੋ ਐਡਵਾਈਸ ਹੈ ਮੇਰੀ ਵੱਲੋਂ ਕਿ ਉਹ ਆਪਣੇ ਫੂਡ ਦੇ ਵਿੱਚ ਮਿਲਟਸ ਨੂੰ ਐਡ ਕਰਨ, ਕਿਰਪਾ ਮਿਲਟਸ ਨੂੰ ਐਡ ਕਰਨ। ਉਹ ਤੁਹਾਡੇ ਅੰਦਰ ਕਿਸੇ ਵੀ ਤਰ੍ਹਾਂ ਦਾ ਰੋਗ ਚਾਹੇ ਚੱਲ ਰਿਹਾ ਹੈ, ਚਾਹੇ ਤੁਸੀਂ ਰੋਗ ਤੋਂ ਬਚਣਾ ਚਾਹੁੰਦੇ ਹੋ, ਤੁਸੀਂ ਮਿਲਟਸ ਨੂੰ, ਉਹ ਪੰਜ ਅਨਾਜ ਨੇ ਜਿਹੜੇ, ਉਹਨਾਂ ਨੂੰ ਆਪਣੇ ਖਾਣੇ 'ਚ ਐਡ ਕਰੋ। ਆਈ ਨੋ, ਮੈਂ ਜਾਣਦਾ, ਇੱਥੇ ਆਉਣ ਤੋਂ ਬਾਅਦ ਸਮਝਿਆ ਕਿ ਲੋਕਾਂ ਦਾ ਸ਼ਡਿਊਲ ਬਹੁਤ ਬਿਜ਼ੀ ਹੈ, ਪਰ ਰੋਗਾਂ ਦੇ ਵਿੱਚ ਜਦੋਂ ਇਨਸਾਨ ਫਸ ਜਾਂਦਾ ਹੈਗਾ ਤਾਂ ਉਹ ਕੁਦਰਤ ਆਪਣਾ ਟਾਈਮ ਆਪਣੇ ਆਪ ਦਵਾ ਦਿੰਦੀ ਹੈ। ਸੋ ਅਗਰ ਨੈਚੁਰਲ ਸਾਇੰਸ ਦੀ ਰਿਸਰਚ ਦੇ ਮੁਤਾਬਕ ਛੋਟੇ ਜਿਹੇ ਮੈਸੇਜ ਰਾਹੀਂ ਮੈਂ ਅਗਰ ਕੋਈ ਸੁਨੇਹਾ ਦੇਣਾ ਚਾਹਾਂ ਤਾਂ ਉਹ ਇਹੀ ਹੈ ਕਿ ਆਪਣੇ ਖਾਣੇ ਦੇ ਵਿੱਚ ਰਾਤ ਨੂੰ ਕਮ ਸੇ ਕਮ ਮਿਲਟਸ ਜ਼ਰੂਰ ਐਡ ਕਰੋ। ਰਾਤ ਦੇ ਖਾਣੇ 'ਚ ਮਿਲਟਸ ਨੂੰ ਜ਼ਰੂਰ ਐਡ ਕਰੋ, ਕਿਉਂਕਿ ਇਹ ਮਿਲਟ ਅਗਰ ਤੁਸੀਂ ਇੱਕ ਟਾਈਮ ਮਿਲਟਸ ਐਡ ਕਰਦੇ ਹੋ ਤਾਂ ਤੁਹਾਡੇ ਸਰੀਰ ਦੇ ਵਿੱਚੋਂ 30% ਗੰਦਗੀ ਬਾਹਰ ਚਲ ਜਾਏਗੀ। ਦੋ ਟਾਈਮ ਮਿਲਟਸ ਐਡ ਕਰਦੇ ਹੋ ਤਾਂ 60% ਬਾਹਰ ਜਾਏਗੀ ਔਰ ਤਿੰਨ ਟਾਈਮ ਕਰਦੇ ਹੋ ਤਾਂ 100% ਗੰਦਗੀ ਬਾਹਰ ਨਿਕਲ ਜਾਏਗੀ ਪੂਰੀ ਦੀ ਪੂਰੀ। ਔਰ ਹਰ ਰੋਗ ਬਲੋਕੇਜ ਹੈ, ਹਰ ਰੋਗ ਕਲੌਟਿੰਗ ਹੈ, ਹਰ ਰੋਗ ਡਿਪੋਜ਼ਿਟ ਹੈ, ਐਕਸਟਰਾ ਡਿਪੋਜ਼ਿਟ ਹੈ ਔਰ ਹਰ ਰੋਗ ਬਾਡੀ 'ਚ ਐਕਸਟਰਾ ਗਰੋਥ ਹੈ। ਤਾਂ ਸਾਰੀਆਂ ਚੀਜ਼ਾਂ ਨੂੰ ਬਾਡੀ ਤੋਂ ਡਿਸੋਲਵ ਕਰਨ ਲਈ, ਡਿਟੌਕਸ ਕਰਨ ਲਈ ਮਿਲਟਸ ਆਪਣੇ ਖਾਣੇ 'ਚ ਐਡ ਕਰੋ। ਇਹ ਸ਼ਾਰਟ ਟਰਮ ਦੇ ਛੋਟਾ ਜਿਹਾ ਸੁਨੇਹਾ ਹੈ।
ਅੱਛਾ ਡਾਕਟਰ ਸਾਹਿਬ, ਕਿਉਂਕਿ ਡਾਕਟਰ ਸਾਹਿਬ ਦੇ ਦੋਸਤ ਵੀ ਸਾਡੇ ਨਾਲ ਨੇ, ਕਿਹੜੇ ਕਿਹੜੇ ਪ੍ਰੋਬਲਮ, ਤੁਸੀਂ ਦੁਬਈ ਰਹਿੰਦੇ ਹੋ, ਬਹੁਤ ਪ੍ਰੋਬਲਮ ਹੈਗੀ ਹੈ, ਲੰਡਨ ਵੀ ਤੁਹਾਡਾ ਵਾਸਾ ਹੈਗਾ, ਕਿਹੜੇ ਕਿਹੜੇ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਖਾਸ ਕਰਕੇ ਪੰਜਾਬੀ ਭਾਈਚਾਰੇ ਨੂੰ ਦੁਬਈ ਦੇ ਵਿੱਚ health ਨੂੰ ਲੈ ਕੇ, ਲੰਡਨ ਦੇ ਵਿੱਚ health ਨੂੰ ਲੈ ਕੇ ਹੈਗੀਆਂ ਨੇ, ਔਰ ਡਾਕਟਰ ਸਾਹਿਬ ਨਾਲ ਤੁਸੀਂ ਸਾਂਝੇ ਕੀਤੇ ਹੋਣਗੇ ਕੁਝ ਕੁ ਤਾਂ, ਬੜੀ ਟਾਈਮ ਬਾਅਦ ਤੁਸੀਂ ਤੁਹਾਡਾ ਮੀਟਿੰਗ ਹੋਈ ਹੈ ਅੱਜ।
ਮੇਨ ਤੇ ਇੱਥੇ ਦੁਬਈ ਸਭ ਨੂੰ ਜੋ ਪ੍ਰੋਬਲਮ ਆਉਂਦੀ ਹੈਗੀ ਹੈ, ਉਹ ਹੈ ਮੋਟਾਪੇ ਦੀ।
ਅੱਛਾ।
ਹਾਂ, ਸਭ ਨੂੰ ਇੱਥੇ ਇਹ ਕਿ ਡਾਇਬੀਟੀਜ਼ ਔਰ ਮੋਟਾਪਾ ਦੋ ਹੀ ਸਭ ਤੋਂ ਵੱਡੀ ਬਿਮਾਰੀਆਂ ਨੇ ਇੱਥੇ, ਔਰ ਇੱਥੇ ਨਹੀਂ ਸਭ ਨੂੰ ਕੋਈ ਮੈਂ ਰਿਕੁਐਸਟ ਕਰ ਰਿਹਾ ਸੀ ਐਤਕੀ ਡਾਕਟਰ ਸਾਹਿਬ ਨੂੰ ਕਿ ਅਗਲੇ ਪ੍ਰੋਗਰਾਮ ਬਣਾਉਣ ਨੂੰ ਕੈਂਪ ਲਗਾਉਣ ਇੱਥੇ, ਬੜਾ ਫਾਇਦਾ ਹੋਏਗਾ ਲੋਕਾਂ ਨੂੰ।
ਤੇ ਫਿਰ ਡਾਕਟਰ ਸਾਹਿਬ ਦਾ ਕੈਂਪ ਲਗਵਾ ਲਓ ਜੀ। ਹੋਰ ਕਿਹੜੇ ਕਿਹੜੇ ਦਿੱਕਤਾਂ ਰਹਿੰਦੀਆਂ ਨੇ? ਮੋਟਾਪਾ ਹੋ ਗਿਆ, ਖਾਣੇ ਨੂੰ ਲੈ ਕੇ, ਮੈਂ ਦਿਨਚਰਿਆ ਵੀ ਮੈਨੂੰ ਲੱਗਦਾ ਹੁੰਦਾ ਕਿ 10 ਵਜੇ ਤੋਂ ਬਾਅਦ ਦਿਨ ਚੜ੍ਹਦਾ ਹੈ ਜੀ ਇੱਥੇ।
ਨਹੀਂ, ਦਿਨ ਤੇ ਸਵੇਰੇ ਚੜ੍ਹ ਜਾਂਦਾ ਹੈ ਜਲਦੀ, ਦਿਨ ਤੇ 10 ਵਜੇ ਨਹੀਂ ਚੜ੍ਹਦਾ ਹੈਗਾ ਵੇ, ਲੇਕਿਨ ਗਰਮੀ ਇੱਥੇ ਜ਼ਿਆਦਾ ਹੈਗੀ, ਹਰ ਕੋਈ ਸਵੇਰੇ ਸਵੇਰੇ ਕੰਮ ਤੇ ਆਪਣੇ ਨਿਕਲ ਜਾਂਦਾ ਵੇ ਔਰ ਸ਼ਾਮੀ ਦੇਰ ਤੱਕ ਕੰਮ ਲੱਗਦਾ ਹੈ।
ਨਹੀਂ, ਰਾਤ ਦੇ 10 ਵਜੇ ਲੱਗਦਾ ਜੀ ਮੈਨੂੰ, ਰਾਤ ਦੇ 10 ਵਜੇ ਲੱਗਦਾ ਜਿਵੇਂ ਦਿਨ ਚੜ੍ਹ ਗਿਆ।
ਉਹ ਹੈ ਗਰਮੀਆਂ ਜਿੱਥੇ ਦਿਨ ਚੜ੍ਹਿਆ ਹੀ ਰਹਿੰਦਾ ਹੈਗਾ ਰਾਤ ਦੇ 10 ਵਜੇ ਤੋਂ।
ਤੇ ਜੋ ਇੱਥਾਂ ਦੀ ਡਾਕਟਰ ਸਾਹਿਬ, ਜਦੋਂ ਇੱਥਾਂ ਦੀ ਮਤਲਬ ਬਿਲਕੁਲ ਉਲਟ, ਕਿਉਂਕਿ ਧੁੱਪ ਹੁੰਦੀ ਹੈ ਬਹੁਤ ਜ਼ਿਆਦਾ ਇੱਥੇ, ਤੇ ਇਸ ਕਰਕੇ ਜਾਂ ਤਾਂ ਸਵੇਰੇ ਅਰਲੀ ਮਾਰਨਿੰਗ ਜਾਂ ਫਿਰ ਸ਼ਾਮ ਨੂੰ 4 ਜਾਂ 5 ਵਜੇ ਤੋਂ ਬਾਅਦ ਇੱਥੇ ਮਾਰਕੀਟ ਦੇ ਵਿੱਚ ਹਲਚਲ ਨਜ਼ਰ ਆਉਂਦੀ ਹੈ।
ਜੀ ਜੀ ਜੀ
ਫਿਰ ਉਹ ਦੇਰ ਰਾਤ ਤੱਕ ਜਦੋਂ ਚੱਲਦੀ ਹੈ ਤਾਂ ਦੇਰ ਰਾਤ ਤੱਕ ਚੱਲਣ ਕਰਕੇ ਸਵੇਰ ਦੀ ਰੂਟੀਨ ਸਾਰੀ ਡਿਸਟਰਬ ਹੋ ਜਾਂਦੀ ਹੈ। ਅਸੀਂ ਤਾਂ ਉੱਥੇ ਸਵਖਤੇ ਉੱਠ ਜਾਂਦੇ ਹਾਂ, ਇੱਥੇ ਉਹਨਾਂ ਨਾਲ ਵੀ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ?
ਡੈਫੀਨੇਟਲੀ, ਜਿਹੜੀ ਨੀਂਦ ਹੈ, ਉਹ ਜਦੋਂ ਸਾਡੇ ਅੰਦਰੋਂ ਨੀਂਦ ਘਟੇਗੀ ਤੇ ਡੈਫੀਨੇਟਲੀ ਉਹਦਾ ਅਸਰ ਸਾਡੇ ਨਰਵਸ ਸਿਸਟਮ ਤੇ, ਸਾਡੀ ਮੈਮਰੀ ਦੇ ਉੱਪਰ, ਸਾਡੀ ਆਈਸਾਈਟ ਦੇ ਉੱਪਰ, ਸਾਡੇ ਬਲੱਡ ਸਰਕੂਲੇਸ਼ਨ ਦੇ ਉੱਪਰ, ਸਾਡੀ ਕਾਰਡੀਓ health ਦੇ ਉੱਪਰ ਉਹ ਜਾਣਾ ਹੀ ਜਾਣਾ ਹੈਗਾ। ਔਰ ਜਦੋਂ ਇੰਨਾ ਵੱਡਾ ਚੀਜ਼ਾਂ ਆਹਿਸਤਾ ਆਹਿਸਤਾ ਕਮੂਲੇਟ ਹੁੰਦੀਆਂ ਨੇ। ਭਾਵ ਜੇ ਤੁਸੀਂ ਹਫ਼ਤੇ 'ਚ ਇੱਕ ਵਾਰੀ ਆਪਣੀ ਨੀਂਦ ਨਾਲ ਛੇੜਖਾਨੀ ਕੀਤੀ, ਉਹ ਬਾਡੀ ਬੈਲੈਂਸ ਕਰ ਲੇਗੀ। ਲੇਕਿਨ ਜੇ ਤੁਸੀਂ ਰੈਗੂਲਰਲੀ ਰੈਕਰਿੰਗ ਲੈਵਲ ਦੇ ਉੱਤੇ ਰੋਜ਼ ਹਰ ਰੋਜ਼ ਉਹਦੇ ਨਾਲ ਛੇੜਖਾਨੀ ਕਰ ਰਹੇ ਹੋ ਆਪਣੀ ਨੀਂਦ ਦੇ ਨਾਲ, ਡੈਫੀਨੇਟਲੀ ਉਹਨੇ ਅੱਗੇ ਜਾ ਕੇ ਤੁਹਾਨੂੰ ਹਾਈਪਰਟੈਂਸ਼ਨ ਔਰ ਕਾਰਡੀਓ ਡਿਸਆਰਡਰ ਔਰ nervous system, insomnia, depression, stress, ਇਹਨਾਂ ਸਾਰੀਆਂ ਨਾਲ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ।
ਤੇ ਫਿਰ ਮੋਟਾਪੇ ਦਾ ਕੀ ਕਾਰਨ ਮੰਨਦੇ ਹੋ ਡਾਕਟਰ ਸਾਹਿਬ? ਜਿਵੇਂ ਤੁਹਾਡੇ ਦੋਸਤ ਨੇ ਦੱਸਿਆ ਕਿ ਮੋਟਾਪੇ ਤੋਂ ਬੜੇ ਪਰੇਸ਼ਾਨ ਨੇ ਦੁਬਈ ਵਾਲੇ।
ਜੀ। ਦੇਖੋ, ਆਲਰੇਡੀ ਦੁਬਈ ਬਹੁਤ ਬਿਜ਼ੀ ਸ਼ਹਿਰ ਹੈਗਾ, ਤਾਂ ਹਰ ਇਨਸਾਨ ਇੱਕ ਦੌੜ 'ਚ ਹੈ।
ਹਾਂਜੀ,
ਮੈਂ ਵੀ ਇੱਥੇ ਆਬਜ਼ਰਵ ਕੀਤਾ, ਹਰ ਇਨਸਾਨ ਆਪਣੀ ਇੱਕ ਦੌੜ 'ਚ ਹੈ। ਜਦੋਂ ਅਸੀਂ ਹਰ ਟਾਈਮ ਤੇ ਦੌੜ ਦੇ ਵਿੱਚ ਹੁੰਦੇ ਹਾਂ ਤਾਂ ਸਾਡਾ ਨਰਵਸ ਤੇ ਮੈਟਾਬੋਲਿਕ ਫੇਲਿਅਰ ਹੁੰਦਾ ਹੈ। ਭਾਵ ਸਾਡਾ ਸਟ੍ਰੈਸ ਲੈਵਲ, ਸਾਡਾ ਨਰਵਸ ਸਿਸਟਮ ਉਸ ਲੈਵਲ ਤੇ ਵੀਕ ਹੋਣਾ ਸ਼ੁਰੂ ਹੋ ਜਾਂਦਾ ਕਿ ਜੋ ਅਸੀਂ ਖਾਂਦੇ ਹਾਂ ਉਹ ਵੀ 100% ਐਨਰਜੀ 'ਚ ਕਨਵਰਟ ਨਹੀਂ ਹੁੰਦਾ ਹੈਗਾ। ਤਾਂ ਮੈਟਾਬੋਲਿਕ ਫੇਲਿਅਰ ਦੀ ਵਜ੍ਹਾ ਨਾਲ, ਜਿਵੇਂ ਕਿ ਤੁਸੀਂ ਕਿਹਾ ਵੀ ਸੀ ਕਿ ਲੀਵਰ ਫੈਟੀ ਦੀ ਪ੍ਰੋਬਲਮ ਹੈ ਲੋਕਾਂ ਨੂੰ, ਤਾਂ ਉਹ ਇੱਕ ਬਹੁਤ ਵੱਡਾ ਰੀਜ਼ਨ ਹੈ। ਉਹ ਲੀਵਰ ਫੈਟੀ ਜਦੋਂ ਹੁੰਦਾ ਤੇ ਟਾਈਪ 2 ਡਾਇਬਟਿਕ ਵੀ ਹੁੰਦਾ ਬੰਦਾ, ਕਿਉਂਕਿ ਜਿਹੜੀ ਸ਼ੂਗਰ ਦੀ ਡਿਪੋਜ਼ਿਟਿੰਗ ਹੈ, ਜਿਹੜੀ ਲੀਵਰ ਨੇ ਆਪਣੇ ਅੰਦਰ ਕਰਨੀ ਹੁੰਦੀ, ਉਹ ਕਰਨੀ ਬੰਦ ਕਰ ਦਿੰਦਾ, then ਉਹ ਉਹਨੂੰ ਪਾਸ ਆਊਟ ਕਰ ਦਿੰਦਾ ਬਲੱਡ ਸਟ੍ਰੀਮ ਦੇ ਵਿੱਚ, ਤਾਂ ਬਲੱਡ ਦੇ ਵਿੱਚ ਬਲੱਡ ਸ਼ੂਗਰ ਆਉਣ ਲੱਗ ਪੈਂਦੀ ਹੈ।
ਅੱਛਾ,
ਸੋ ਇਹ ਆਪਣੇ ਆਪ ਨਾਲ ਚੀਜ਼ਾਂ ਜੁੜੀਆਂ ਹੁੰਦੀਆਂ ਨੇ। ਸੋ ਵੱਡੀ ਚੀਜ਼ ਇਹੀ ਹੈ, ਨੈਚੁਰਲ ਸਾਇੰਸ ਨਾਲ ਜੁੜਨਾ ਹਰ ਇਨਸਾਨ ਨੂੰ 21ਵੀਂ ਸਦੀ 'ਚ ਉਹਦੀ ਮਜਬੂਰੀ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਕੰਮ ਬੰਦ ਕਰਨਾ ਹੈ। ਨੈਚੁਰਲ ਸਾਇੰਸ ਨਾਲ ਜਦੋਂ ਜੁੜੋਗੇ, ਤੁਸੀਂ ਬਹੁਤ ਜ਼ਿਆਦਾ ਸਟੈਮਿਨਾ ਵਧਾ ਲੋਗੇ ਆਪਣਾ।
ਓਕੇ,
ਤੁਸੀਂ ਘੱਟ, ਚਾਹੇ ਤੁਹਾਨੂੰ ਕਿਤੇ ਨਾ ਕਿਤੇ ਫਾਈਟ ਵੀ ਕਰਨੀ ਪੈਗੀ, ਤੁਹਾਡੀ ਬਾਡੀ ਨੂੰ ਉਹ ਕਰਨ ਲਈ ਤਿਆਰ ਹੋਏਗੀ, ਕਿਉਂਕਿ ਤੁਸੀਂ ਨੈਚੁਰਲ ਸਾਇੰਸ ਦੇ ਮੁਤਾਬਕ ਇਹਨੂੰ ਬੈਲੈਂਸ ਕਰਨਾ ਸਿੱਖ ਗਏ ਹੋਵੋਗੇ। ਸੋ ਚੀਜ਼ਾਂ ਨੂੰ ਬੈਲੈਂਸ ਕਰਨਾ ਸਿੱਖਣਾ ਹੈਗਾ 21ਵੀਂ ਸਦੀ ਦੇ ਵਿੱਚ, ਉਹਦੇ ਲਈ ਨੈਚੁਰਲ ਸਾਇੰਸ ਤੁਹਾਡਾ ਬਹੁਤ ਵੱਡਾ ਸਾਥ ਦਿੰਦੀ ਹੈ ਔਰ ਤੁਹਾਡਾ ਆਪਣਾ ਡਾਕਟਰ ਜਿਹੜਾ ਨੇਚਰ ਨੇ ਮਾਂ ਦੇ ਗਰਭ ਚੋਂ ਤੁਹਾਡੇ ਅੰਦਰ ਫਿੱਟ ਕਰਕੇ ਭੇਜਿਆ ਸੀ, ਉਹ ਤੁਹਾਡੇ ਨਾਲ ਖੜਦਾ ਹੈਗਾ।
ਕੀ ਬਾਤ ਹੈ। ਅੱਛਾ ਡਾਕਟਰ ਸਾਹਿਬ, ਤੁਹਾਡੇ ਨਾਲ ਕਿਸੇ ਨੇ ਗੱਲਬਾਤ ਕਰਨੀ ਹੋਵੇ ਆਪਣੇ health ਨਾਲ ਮੁਤਲਕ, ਆਪਣੀ ਬਿਮਾਰੀ ਨਾਲ ਮੁਤਲਕ, ਕਿਵੇਂ ਰਾਬਤਾ ਕੀਤਾ ਜਾ ਸਕਦਾ ਤੁਹਾਨੂੰ punjab ਦੇ ਵਿੱਚ, ਕਿੱਥੇ ਕਿੱਥੇ ਮਿਲਦੇ ਹੋ?
ਹਾਂ, ਆਲਰੇਡੀ punjab ਦੇ ਵਿੱਚ ਆਪਣੇ ਅਲੱਗ-ਅਲੱਗ ਡਿਸਟ੍ਰਿਕਟ ਵਾਈਜ਼ ਹਸਪੀਟਲ ਨੇ, ਜਿਵੇਂ ਪਟਿਆਲਾ, ਸ੍ਰੀ amritsar ਸਾਹਿਬ, ਲੁਧਿਆਣਾ, ਮੋਗਾ, ਬਠਿੰਡਾ, ਗੁੜਗਾਉਂ ਦੇ ਵਿੱਚ ਵੀ ਇਸ ਟਾਈਮ ਅਸੀਂ ਰਨਿੰਗ ਦੇ ਵਿੱਚ ਹੈਗੇ ਆ। ਤਾਂ ਖਾਸ ਕਰਕੇ UAE ਦੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਜਾਂ ਉਹ ਪਰੇਸ਼ਾਨ ਨੇ, ਉਹਨਾਂ ਵਾਸਤੇ ਸਪੈਸ਼ਲ ਨੰਬਰ ਨੀਚੇ ਚੱਲ ਰਿਹਾ ਹੈਗਾ 99680 08278, ਉੱਤੇ ਕਾਲ ਕਰੋ। ਸਪੈਸ਼ਲ ਸਾਡਾ NRI number, ਜਿਹਦੇ ਤੇ ਤੁਹਾਨੂੰ ਰੈਗੂਲਰ ਸਰਵਿਸਿਜ਼ ਤੇ ਸੇਵਾਵਾਂ ਮਿਲਣਗੀਆਂ। ਤੁਹਾਡੀ ਸਮੱਸਿਆ ਨੂੰ ਸੁਣਨ ਵਾਸਤੇ ਸਾਡਾ ਨੈਚੁਰਲ ਸਾਇੰਸ ਦਾ ਐਕਸਪਰਟ ਜਿਹੜਾ ਹੈਗਾ, ਉਹ ਰੈਗੂਲਰ ਨੰਬਰ ਤੇ ਤੁਹਾਡੀ ਵੇਟ ਕਰ ਰਿਹਾ ਹੋਏਗਾ ਔਰ ਤੁਹਾਡੀ ਜਿੰਨੀ ਵੀ ਸਮੱਸਿਆ ਉਹਨੂੰ ਅੱਛੀ ਸਰਵਿਸ ਦੇ ਦੇ ਕੇ ਤੁਹਾਨੂੰ ਜਿਹੜੀ ਤੰਦਰੁਸਤੀ ਦੇ ਨਾਲ ਹੋਰ ਕਲੋਜ਼ ਲੈ ਕੇ ਆਏਗਾ, ਉਹ ਤੁਹਾਡੀ ਹੈਲਪ ਕਰੇਗਾ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਇੱਕ ਵਾਰ ਫੇਰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਦੋਸਤ ਨੂੰ ਵੀ ਬਹੁਤ ਬਹੁਤ ਸਾਰੀਆਂ ਮੁਬਾਰਕਾਂ, ਔਰ ਉਮੀਦ ਕਰਦਾ ਕਿ ਇਸੇ ਤਰੀਕੇ ਨਾਲ ਤੁਸੀਂ ਜਿਹੜੇ ਲੋਕਾਂ ਦੀ ਸੇਵਾ ਹੈ ਉਹ ਕਰਦੇ ਰਹੋਗੇ ਤੇ ਇਸੇ ਤਰੀਕੇ ਨਾਲ ਕੌਮਾਂਤਰੀ ਪੱਧਰ ਤੇ ਤੁਹਾਨੂੰ ਜਿਹੜੀ ਰਿਕੋਗਨਾਈਜੇਸ਼ਨ ਹੈਗੀ ਹੈ ਬਹੁਤ ਵੱਡੀ, ਸਾਨੂੰ ਵੀ ਬੜਾ ਹੌਸਲਾ ਹੁੰਦਾ ਕਿ ਜਦੋਂ ਇਸ ਤਰ੍ਹਾਂ ਰਿਕਗਨਾਈਜੇਸ਼ਨ ਮਿਲਦੀ ਹੈਗੀ ਹੈ ਚੰਗੇ vaid ਨੂੰ, ਹਕੀਮ ਨੂੰ, ਡਾਕਟਰ ਨੂੰ।
Thank you.
ਤੁਸੀਂ ਦੁਬਈ ਆਏ, ਦੁਬਈ ਆ ਕੇ ਸਾਡੇ ਲਈ ਖਾਸ ਕਰਕੇ ਸਮਾਂ ਕੱਢਿਆ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ haqeeqat TV ਪੰਜਾਬੀ ਔਰ ਸਾਰੇ ਦਰਸ਼ਕਾਂ, ਸਾਰੀ ਸੰਗਤ ਦਾ, ਜਿਨ੍ਹਾਂ ਦਾ ਪਿਆਰ ਤੇ ਆਸ਼ੀਰਵਾਦ ਸਾਨੂੰ ਮਿਲਦਾ ਹੈ, ਹੌਸਲਾ ਵੱਧ ਜਾਂਦਾ ਹੈਗਾ। ਕੁਦਰਤੀ ਸਿਹਤ ਵਿਗਿਆਨ ਦੀ ਜ਼ਰੂਰਤ ਪੂਰੇ ਵਿਸ਼ਵ ਨੂੰ ਹੈਗੀ ਆ। ਸਟੈਪ ਬਾਏ ਸਟੈਪ ਅੱਗੇ ਵਧਦੇ ਜਾ ਰਹੇ ਹੈਗੇ ਆ। ਇਸੇ ਤਰ੍ਹਾਂ ਪਿਆਰ ਤੇ ਆਸ਼ੀਰਵਾਦ ਮਿਲਦਾ ਰਹੇ।
ਫਿਰ ਲੁਧਿਆਣੇ ਮੁਲਾਕਾਤ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਸੋ ਇਹ ਸਨ ਡਾਕਟਰ ਵਰਿੰਦਰ ਸਿੰਘ ਭੁੱਲਰ, ਜਿਨ੍ਹਾਂ ਨੇ health ਟਿਪਸ ਵੀ ਤੁਹਾਨੂੰ ਦਿੱਤੇ ਨੇ ਅੱਜ, ਕਿਸ ਤਰੀਕੇ ਨਾਲ ਅਸੀਂ ਸਿਹਤਮੰਦ ਰਹਿ ਸਕਦੇ ਹਾਂ ਦੁਬਈ ਦੇ ਵਿੱਚ ਰਹਿ ਕੇ ਵੀ। ਬਹੁਤ ਸਾਰੇ ਟਿਪਸ ਜਿਹੜੇ ਆ ਉਹਨਾਂ ਨੇ ਦਿੱਤੇ ਨੇ ਮੋਟਾਪੇ ਨੂੰ ਵੀ ਲੈ ਕੇ ਔਰ Millets add ਕਰਨ ਦੀ ਉਹਨਾਂ ਨੇ ਗੱਲ ਕਹੀ ਹੈ।
ਲਓ sir, thank you.
ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਅਗਰ ਪੈਦਾ ਹੁੰਦਾ, ਇੱਕ ਨੰਬਰ ਦਿੱਤਾ ਸੀ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੀ ਟੀਮ ਦਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ।
ਲੈ ਦਿਓ। Thank you. ਹਾਂਜੀ ਜੀ, ਬੁਲਾ ਲਓ, ਬੁਲਾ ਲਓ।
ਫਿਲਹਾਲ ਮੈਨੂੰ ਯਾਨੀ kasiffaruqi ਨੂੰ ਇਜਾਜ਼ਤ ਦਿਓ। ਧੰਨਵਾਦ।